ਹੈਲੋ ਸਟੂਡੈਂਟਸ, ਨੈਕਸਟ ਕੱਲ੍ਹ ਮੈਂ ਤੁਹਾਨੂੰ ਇਹ ਕਰਾਇਆ ਸੀ ਦੁਨੀਆ ਵਿੱਚ ਹਮਦਰਦ ਲਈ ਇੱਕ ਤੂੰ ਤੇ ਇੱਕ ਤੇਰਾ ਸ਼ਹਿਰ, ਇੱਥੇ ਰੁਕੇ ਸੀ ਅਸੀਂ। ਅਸੀਂ ਹੁਣ ਸਟਾਰਟ ਕਰਦੇ ਹਾਂ ਇਸ ਤੋਂ ਅੱਗੇ। ਗਜ਼ਲ ਦੇ ਸ਼ੇਅਰਾਂ ਦੀ ਗਿਣਤੀ ਆਮ ਤੌਰ ਤੇ ਪੰਜ ਕਹੀ ਜਾਂਦੀ ਹੈ, ਪਰ ਇਸ ਦੀ ਉੱਚਤਮ ਸੀਮਾ ਕਿਧਰੇ ਵੀ ਨਹੀਂ ਰੱਖੀ ਜਾਂਦੀ। ਇਕਹੱਤਰ ਸੌ ਸ਼ੇਅਰ ਦੀ ਗਜ਼ਲਾਂ ਤਾਂ ਪੰਜਾਬੀ ਵਿੱਚ ਵੀ ਲਿਖੀਆਂ ਗਈਆਂ ਹਨ। ਘੱਟੋ ਘੱਟ ਸੀਮਾ ਪੰਜ ਹੀ ਕਹੀ ਜਾਂਦੀ ਹੈ, ਪਰ ਦੀਵਾਨ ਗਾਲਬ ਗਜ਼ਲ ਸੰਗ੍ਰਹਿ ਨੂੰ ਦੀਵਾਨ ਕਿਹਾ ਜਾਂਦਾ ਹੈ, ਵਿੱਚ ਚਾਰ ਚਾਰ ਸ਼ੇਰਾਂ ਦੀਆਂ ਵੀ ਗਜ਼ਲਾਂ ਹਨ। ਅਸਲ ਵਿੱਚ ਇੱਕ ਮਤਲਾ, ਇੱਕ ਸ਼ੇਅਰ ਤੇ ਇੱਕ ਮਕਤਾ, ਤਿੰਨੇ ਸ਼ੇਅਰ ਹੀ ਗਜ਼ਲ ਲਈ ਜ਼ਰੂਰੀ ਹਨ। ਵੱਧ ਤੋਂ ਵੱਧ ਗਿਣਤੀ ਸਤਾਰਾਂ ਕੁ ਤੱਕ ਸਮਝੀ ਜਾਂਦੀ ਹੈ। ਅਸਲ ਵਿੱਚ ਜਿੰਨਾ ਕੁ ਚਿਰ ਸ਼ੇਅਰ ਸੁਣਨਾ ਸੁਣਦਾ ਪਾਠਕ ਉਕਤਾਉਂਦਾ ਨਹੀਂ, ਓਨੇ ਕੁ ਹੀ ਸ਼ੇਅਰ ਗਜ਼ਲ ਲਈ ਕਾਫੀ ਹਨ। ਸਾਦਗੀ, ਸਰਲਤਾ, ਉੱਚ ਖਿਆਲੀ, ਨਾਜ਼ੁਕ ਖਿਆਲੀ, ਅੰਦਾਜ਼ ਦਾ ਨਿਵੇਕਲਾਪਨ, ਰੌਚਕਤਾ, ਖਿੱਚ ਤੇ ਸੁਝਾਊਪਨ ਗਜ਼ਲ ਦੇ ਸ਼ੇਅਰ ਦੀਆਂ ਮੁੱਖ ਵਿਸ਼ੇਸ਼ਤਾਵਾਂ ਹਨ। ਤਦੇ ਸ਼ੇਅਰ ਸਰੋਤੇ ਨੂੰ ਕੀਲ ਕੇ ਰੱਖ ਸਕੇਗਾ। ਜਿੰਨਾ ਚਿਰ ਸ਼ੇਅਰ ਦਾ ਸਿੱਧਾ ਅਸਰ ਨਹੀਂ ਹੁੰਦਾ, ਓਨਾ ਚਿਰ ਸ਼ੇਅਰ ਨਿਰਾਰਥਕ ਸਮਝਿਆ ਜਾਂਦਾ ਹੈ। ਕਹਿੰਦੇ ਅੰਤ ਵਿੱਚ ਅਸੀਂ ਪ੍ਰੋਫੈਸਰ ਮੋਹਨ ਸਿੰਘ ਦੀ ਇੱਕ ਗਜ਼ਲ ਦਿੰਦੇ ਹਾਂ, ਜੋ ਉਪਰੋਕਤ ਗੁਣਾਂ ਦੀ ਮੂਰਤ ਹੈ। ਚਲੋ ਦੇਖਦੇ ਹਾਂ ਪ੍ਰੋਫੈਸਰ ਮੋਹਨ ਸਿੰਘ ਦੀ ਗਜ਼ਲ। ਦੋ ਟੋਟੇ ਹੋ ਕੇ ਦਿਉ ਚੜ੍ਹਿਆ, ਦੋ ਟੋਟੇ ਹੋ ਕੇ ਸੰਝ ਪਈ। ਕਿੱਦਾਂ ਆ? ਪਿਆ ਰੰਗਾਂ ਦਾ ਦਰਿਆ ਵਗਦਾ, ਪਰ ਘੁੱਟ ਭਰਨ ਦੀ ਖੁੱਲ੍ਹ ਨਹੀਂ। ਹੈ ਰੇਗਿਸਤਾਨ ਮੁਕਾ ਦਿਨ ਦਿਨ ਦਾ ਹੱਦ, ਚਿੱਟੀ ਸੰਝ ਦੀ ਖਤਮ ਹੋਈ। ਕਈ ਟੋਟਿਆਂ ਦੇ ਵਿੱਚ ਟੁੱਟ ਵਰਗੀ, ਲੰਘੀ ਨਾ ਜਾਵੇ ਰਾਤ ਨਦੀ। ਮੂੰਹ ਜ਼ੋਰ ਸਮੇਂ ਦਾ ਕੀ ਕਰੀਏ, ਜਿਸ ਪਲਕ ਨਾ ਠੌਕਾ ਲਾਣ ਦਿੱਤਾ। ਉਂਝ ਜੀਵਨ ਦੇ ਇਸ ਰੇੜ ਰੇਤੜ ਵਿੱਚ ਆਏ ਨੇ ਨਖਲਿਸਤਾਨ ਕਈ।
ਕਹਿੰਦੇ ਆ, ਇਸ ਗਜ਼ਲ ਤੋਂ ਇੱਕ ਹੋਰ ਵਿਸ਼ੇਸ਼ਤਾਈ ਉੱਘੜ ਕੇ ਸਾਹਮਣੇ ਆਈ ਹੈ ਕਿ ਗਜ਼ਲ ਦੇ ਮਕਤੇ ਦੀ ਥਾਂ ਫਿਰ ਮਤਲੇ ਵਰਗੇ ਸ਼ੇਰ ਨੇ ਲੈ ਲਈ ਹੈ। ਜਿਵੇਂ ਗਾਉਣ ਵਾਲੇ ਅੰਤ ਦੇ ਮਕਤੇ ਤੋਂ ਬਾਅਦ ਫਿਰ ਮਤਲੇ ਨੂੰ ਦੁਹਰਾਉਂਦੇ ਹਨ। ਅਜਿਹੀਆਂ ਅਜਿਹੀਆਂ ਗਜ਼ਲ ਵਿੱਚ ਅਜਿਹੇ ਕਿਸੇ ਦੁਹਰਾਅ ਦੀ ਜ਼ਰੂਰਤ ਮਹਿਸੂਸ ਨਹੀਂ ਹੁੰਦੀ। ਮਕਤਾ ਹੀ ਬੇਲੋੜਾ ਸਮਝ ਕੇ ਇਸ ਪਰੰਪਰਾ ਨੂੰ ਤਿਆਗ ਦਿੱਤਾ ਗਿਆ ਹੈ। ਉਂਝ ਅਜਿਹੀਆਂ ਗਜ਼ਲਾਂ ਵੀ ਲਿਖੀਆਂ ਗਈਆਂ ਹਨ ਜਿਨ੍ਹਾਂ ਵਿੱਚ ਉਪਨਾਮ ਜਾਂ ਨਾਮ ਹਰ ਸ਼ੇਅਰ ਵਿੱਚ ਹੀ ਆਉਂਦਾ ਹੈ। ਪੰਜਾਬੀ ਗਜ਼ਲ ਵਿੱਚ ਵਿਲੱਖਣ ਗੱਲ ਹੈ। ਅੱਗੇ ਹੈ, ਇੱਕ ਹੋਰ ਦੇਖਦੇ ਹਾਂ। ਇਸ ਭਰੇ ਸ਼ਹਿਰ 'ਚੋਂ ਜਦ ਸ਼ਾਮ ਉਤਰਦੀ ਉਤਰਦੀ ਹੈ ਕੰਵਲ, ਮੇਰੇ ਅਹਿਸਾਨਾਂ 'ਚੋਂ ਇੱਕ ਚੀਸ ਉੱਭਰਦੀ ਹੈ ਕੰਵਲ। ਠੀਕ ਹੈ, ਇਹ ਅੱਗੇ ਹੈ, ਜਨਮਾਂ ਜਨਮਾਂ ਦਾ ਹੈ ਤੇਰਾ ਅਤੇ ਇਸ ਦਾ ਰਿਸ਼ਤਾ, ਇਸ ਉਦਾਸੀ ਕੋਈ ਇੱਕ ਉਮਰ ਦੀ ਹੈ ਕੰਵਲ। ਦੇ ਸੰਖੇਪ ਵਿੱਚ ਗਜ਼ਲ ਨੂੰ ਕਵਿਤਾ ਦੇ ਇੱਕ ਵੱਖਰੇ ਰੂਪ ਵਜੋਂ ਸਮਝਿਆ ਜਾਣਾ ਚਾਹੀਦਾ ਹੈ, ਜਿਹੜਾ ਕਿ ਹੋਰ ਹਰ ਕਾਵਿ ਰੂਪ ਜਿੰਨੀਆਂ ਹੀ ਸੰਭਾਵਨਾਵਾਂ ਰੱਖਦਾ ਹੈ। ਪੰਜਾਬੀ ਵਿੱਚ ਗਜ਼ਲ ਲੇਖਣ ਨੇ ਇਹ ਸਾਬਿਤ ਕਰ ਦਿੱਤਾ ਹੈ ਕਿ ਦਕਿਆਨੂਸੀ ਵਿਚਾਰਾਂ ਦੀ ਜੁਗਾ ਜੁਗਾਲੀ ਵਰਗਾ ਆਰੋਪਣ ਇਸ ਕਾਵਿ ਰੂਪ 'ਤੇ ਨਹੀਂ, ਸਗੋਂ ਕਿਸੇ ਵਿਸ਼ੇਸ਼ ਕਵੀ ਦੀਆਂ ਗਜ਼ਲਾਂ 'ਤੇ ਹੀ ਆਰੋਪਿਆ ਜਾ ਸਕਦਾ ਹੈ। ਠੀਕ ਹੈ, ਇਹ ਤੁਹਾਡੀ ਗਜ਼ਲ ਹੋ ਗਈ। ਗਜ਼ਲ ਦੇ ਵਿੱਚ ਸਾਰਾ ਕੁਛ ਡਿਟੇਲ 'ਚ ਸਮਝਾ ਦਿੱਤਾ। ਠੀਕ ਹੈ, ਨੈਕਸਟ ਅਸੀਂ ਰੁਬਾਈ ਤੇ ਕਰਾਂਗੇ। Okay, bye.